ਹਾਂਜੀ ਵਾਹਿਗੁਰੂ ਜੀ, ਕਈ ਮੇਰੇ ਵੀਰ ਇੱਥੋਂ ਹੀ ਦਰਸ਼ਨ ਕਰਕੇ ਵਾਪਸ ਚਲੇ ਜਾਂਦੇ ਆ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੁੰਦਾ। ਠੀਕ ਹੈ ਜੀ। ਆਹ ਦੇਖੋ ਜੀ, ਇੱਥੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਅਸਥਾਨ ਬੁੰਗਾ ਮਾਈ ਭਾਗੋ ਜੀ। ਠੀਕ ਹੈ ਜੀ। ਇਹ ਜਿਹੜੀ ਇਹ ਜਗ੍ਹਾ ਹੈ ਜੀ ਭਾ- ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ ਜੀ। ਠੀਕ ਹੈ ਜੀ। ਆਜੋ, ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਵਾਹਿਗੁਰੂ ਜੀ। ਹਾਂਜੀ, ਠੀਕ ਹੈ ਜੀ। ਹਾਂਜੀ।
ਵਾਹਿਗੁਰੂ ਜੀ, ਇਹ ਮਾਈ ਭਾਗੋ ਜੀ ਦਾ ਥੜਾ ਸਾਹਿਬ ਹੈ ਜੀ। ਠੀਕ ਹੈ ਜੀ। ਉਹ ਸਾਹਮਣੇ ਤੁਸੀਂ ਥੜੇ ਦੇਖ ਰਹੇ ਹੋ, ਇਹ ਭਾਈ ਧਰਮ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ ਦੇ ਨੇ। ਠੀਕ ਹੈ ਵਾਹਿਗੁਰੂ ਜੀ। ਸਾਹਮਣੇ ਜਿਹੜੇ ਤੁਸੀਂ ਇਹ ਸ਼ਸਤਰ ਦੇਖ ਰਹੇ ਹੋ, ਇਹ ਮਾਈ ਭਾਗੋ ਜੀ ਦੇ ਨੇ ਤੇ ਇਹ ਇਹ ਧੰਨ ਧੰਨ ਮਾਈ ਭਾਗੋ ਜੀ ਦਾ ਤਪ ਸਥਾਨ ਹੈ। ਆਜੋ, ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਦੇਖੋ ਜੀ, ਇਹ ਪੁਰਾਤਨ ਜਿਹੜੇ ਸ਼ਸਤਰ ਨੇ, ਇਹ ਤੋਪ ਹੈ ਜੀ ਪੁਰਾਤਨ, ਔਰ ਇਹ ਜਿੰਨੇ ਵੀ ਸ਼ਸਤਰ ਪਏ ਨੇ, ਇਹ ਚਾਲੀ ਮੁਕਤਿਆਂ ਦੇ ਸ਼ਸਤਰ ਨੇ। ਤੁਹਾਨੂੰ ਪਤਾ ਖਿਦਰਾਣੇ ਦੀ ਢਾਬ ਵਿੱਚ ਚਾਲੀ ਮੁਕਤਿਆਂ ਨੇ ਜਿਹੜੀ ਮੁਕਤੀ ਪ੍ਰਾਪਤ ਕੀਤੀ ਸੀ। ਪਹਿਲਾਂ ਉਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਬਤਾਵਾ ਲਿਖਤਾ ਸੀ, ਫਿਰ ਮਾਈ ਭਾਗੋ ਜੀ ਨੇ ਉਹਨਾਂ ਨੂੰ ਸੇਧ ਲਾਈ ਸੀ। ਠੀਕ ਹੈ ਜੀ, ਵੀ ਤੇ ਜੇ ਤੁਸੀਂ ਨਹੀਂ ਜੰਗ 'ਚ ਜਾਣਾ, ਤੁਸੀਂ ਚੂੜੀਆਂ ਪਾ ਲਓ, ਅਸੀਂ ਚਲੇ ਜਾਂਦੇ ਤੁਹਾਡੀ ਜਗ੍ਹਾ। ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਇਤਿਹਾਸ। ਠੀਕ ਹੈ ਜੀ। ਤੇ ਮਾਤਾ ਜੀ ਗੁਰੂ ਮਹਾਰਾਜ ਜੀ ਦੇ ਨਾਲ ਜਦੋਂ ਗੁਰੂ ਮਹਾਰਾਜ ਜੀ ਨੰਦੇੜ ਆ ਗਏ ਸੀ ਤੇ ਮਾਤਾ ਜੀ ਵੀ ਨਾਲ ਆ ਗਏ ਸਨ। ਠੀਕ ਹੈ ਜੀ। ਤੇ ਇਸ ਜਗ੍ਹਾ ਤੇ ਬੈਠ ਕੇ ਮਾਤਾ ਜੀ ਤਪ ਕਰਦੇ ਸਨ। ਇਹ ਉਹਨਾਂ ਦਾ ਤਪ ਸਥਾਨ ਹੈ। ਦਰਸ਼ਨ ਕਰੋ ਵਾਹਿਗੁਰੂ ਜੀ। ਹਾਂਜੀ, ਤੇ ਆਜੋ, ਹੁਣ ਤੁਹਾਨੂੰ ਅੱਗੇ ਵੀ ਦਰਸ਼ਨ ਕਰਾਉਣੇ ਆ। ਠੀਕ ਹੈ ਜੀ। ਹਾਂਜੀ, ਪਹਿਲਾਂ ਤੁਸੀਂ ਇਹਨਾਂ ਸ਼ਸਤਰਾਂ ਦੇ, ਪੁਰਾਤਨ ਸ਼ਸਤਰਾਂ ਦਾ ਦਰਸ਼ਨ ਕਰੋ। ਅੱਗੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੰਗੀਠਾ ਸਾਹਿਬ। ਠੀਕ ਹੈ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ ਦੇ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਆਜੋ ਚੱਲੀਏ। ਠੀਕ ਹੈ ਜੀ। ਇਹ ਸਾਹਮਣੇ ਮੈਂ ਤੁਹਾਨੂੰ ਦੱਸਦੇ ਉਹਨਾਂ ਦੇ ਥੜਾ ਸਾਹਿਬ ਨੇ, ਭਾਈ ਧਰਮ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ ਦੇ, ਤੇ ਅੰਗੀਠਾ ਸਾਹਿਬ ਨੇ। ਵਾਹਿਗੁਰੂ ਜੀ, ਜਦੋਂ ਵੀ ਤੁਸੀਂ ਆਉਂਦੇ ਆ ਨੈਕਸਟ ਟਾਈਮ, ਜਿਹਨੇ ਮੇਰੇ ਵੀਰਾਂ ਨੇ ਦਰਸ਼ਨ ਨਹੀਂ ਕਰੇ, ਉਹ ਪੱਕਾ ਦਰਸ਼ਨ ਕਰਕੇ ਜਾਇਓ। ਸਾਨੂੰ ਵੀ ਇਹਦੀ ਜਾਣਕਾਰੀ ਹੈ ਨਹੀਂ ਸੀ, ਲੇਕਿਨ ਅਸੀਂ ਹੁਣ ਇਸ ਵਾਰ ਪੱਕਾ ਦਰਸ਼ਨ ਕਰਕੇ ਜਾ ਰਹੇ ਹਾਂ। ਠੀਕ ਆ ਵਾਹਿਗੁਰੂ ਜੀ।
ਜੀ ਵਾਹਿਗੁਰੂ ਜੀ, ਇੱਥੇ ਨਾ ਸ਼ਹੀਦੀ ਦੇਗ ਵੀ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਹਾਂਜੀ, ਸ਼ਹੀਦੀ ਦੇਗ ਤਿਆਰ ਕਰਕੇ ਫਿਰ ਇੱਥੇ ਛਕਾਈ ਜਾਂਦੀ ਹੈ। ਠੀਕ ਹੈ ਜੀ। ਸਮਾਂ ਅੰਮ੍ਰਿਤ ਵੇਲਾ ਤਿੰਨ ਪੰਦਰਾਂ ਲਿਖਿਆ, ਫਿਰ ਸਵਾ ਨੌ ਵਜੇ ਲਿਖਿਆ, ਫਿਰ ਸ਼ਾਮ ਨੂੰ ਚਾਰ ਵਜੇ। ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਇਹ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਠੀਕ ਹੈ ਜੀ। ਹਾਂਜੀ, ਠੀਕ ਹੈ ਵਾਹਿਗੁਰੂ ਜੀ।
ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਸ਼ਹੀਦੀ ਦੇਗ ਤਿਆਰ ਹੁੰਦੀ ਸਵੇਰੇ ਤਿੰਨ ਵਜੇ, ਹੁਣ ਵਰਤਾਈ ਜਾਊਗੀ ਵਾਹਿਗੁਰੂ ਜੀ। ਆਹ ਦੇਖੋ ਜੀ, ਆਹ ਲਿਖਿਆ ਸਮਾਂ ਦੇਗ ਦਾ, ਅੰਮ੍ਰਿਤ ਵੇਲੇ ਸਵਾ ਤਿੰਨ ਵਜੇ ਵਰਤਾਉਣੇ ਆ। ਅੰਦਰ ਬਾਬਾ ਜੀ ਆ ਦੇਖੋ ਲਾ ਰਹੇ। ਠੀਕ ਆ ਵਾਹਿਗੁਰੂ। ਆਹ ਦੇਖੋ ਜੀ, ਸ਼ਹੀਦੀ ਦੇਗ ਦਾ ਲੰਗਰ ਚੱਲ ਰਿਹਾ। ਠੀਕ ਹੈ ਵਾਹਿਗੁਰੂ ਜੀ। ਇੱਧਰ ਬਾਬਾ ਜੀ ਲਾ ਰਹੇ ਆ ਰਗੜਾ। ਆਹ ਦੇਖੋ ਬਾਬਾ ਜੀ ਸ਼ਹੀਦੀ ਦੇਗ। ਠੀਕ ਹੈ ਜੀ ਵਾਹਿਗੁਰੂ ਜੀ। ਆਹ ਦੇਖੋ ਸ਼ਹੀਦੀ ਦੇਗ ਦਾ ਲੰਗਰ ਚੱਲ ਰਿਹਾ ਬਾਬਾ ਜੀ ਦਾ।
ਵਾਹਿਗੁਰੂ ਜੀ, ਜੇ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਵੀ ਇਨਫੋਰਮੇਸ਼ਨ ਜਾਂ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਾਰਿਆਂ ਨੂੰ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।